ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਫੀ ਦਿਨ ਤੋਂ ਤੁਸੀਂ ਆਪਣੀਆਂ ਅਵਾਰਡ ਵਾਲੀਆਂ ਵੀਡੀਓਜ਼ ਦੇਖ ਰਹੇ ਹੋ। ਸੱਚੀ ਜਦੋਂ ਕੋਈ ਅਚੀਵਮੈਂਟ ਹੁੰਦੀ ਹੈ ਨਾ, ਤਾਂ ਦਿਲ ਕਰਦਾ ਪਹਿਲਾਂ ਉਹਨਾਂ ਨਾਲ ਸ਼ੇਅਰ ਕਰੀਏ ਜਿਨ੍ਹਾਂ ਦੀ ਬਦੌਲਤ ਇਹ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਹੋ ਰਹੀਆਂ, ਤੇ ਉਹ ਤੁਸੀਂ ਹੋ ਜਿਨ੍ਹਾਂ ਨੇ ਡੇ ਵਨ ਤੋਂ ਸਾਡੇ ਤੇ ਵਿਸ਼ਵਾਸ ਕੀਤਾ, ਕਦੇ ਕੋਈ ਡਾਊਟ ਨਹੀਂ ਰੱਖਿਆ। ਪਹਿਲੇ ਦਿਨ ਤੋਂ ਹੀ ਤੁਸੀਂ ਆਰਡਰਾਂ ਦੀ ਭਰਮਾਰ ਕਰ ਦਿੱਤੀ ਤੇ ਇਹ ਅਵਾਰਡ ਆਪਾਂ ਨੂੰ ਤੁਹਾਡੇ ਕਰਕੇ ਮਿਲਿਆ। ਇਹ ਆਪਾਂ ਨੂੰ ਮੁੰਬਈ ਦੇ ਵਿੱਚ ਹੋਏ ਇੱਕ ਇਵੈਂਟ ਦੇ ਵਿੱਚ ਮਿਲਿਆ। ਲਗਜ਼ਰੀ ਅਵਾਰਡ ਦਿੱਤਾ ਗਿਆ ਆਪਾਂ ਨੂੰ ਆਪਣੀਆਂ ਡਿਜ਼ਾਈਨਿੰਗਸ ਕਰਕੇ, ਆਪਣੀਆਂ ਸਰਵਿਸਿਜ਼ ਦੇ ਕਰਕੇ, ਹਰ ਇੱਕ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਸਾਲ ਦੇ ਆਬਜ਼ਰਵੇਸ਼ਨ ਤੋਂ ਬਾਅਦ ਦੇ ਵਿੱਚ ਇਹ ਅਵਾਰਡ ਆਪਾਂ ਨੂੰ ਦਿੱਤਾ ਗਿਆ। ਇਹ ਕੋਈ ਇੱਕ ਦਿਨ ਦੇ ਵਿੱਚ ਆਪਾਂ ਕਮਾਇਆ ਹੋਇਆ ਅਵਾਰਡ ਨਹੀਂ ਹੈ। ਤੇ ਸਭ ਤੋਂ ਜ਼ਿਆਦਾ ਮੈਨੂੰ ਕੰਪਲੀਮੈਂਟ ਜੋ ਮਿਲੇ ਨਾ, ਉਹ ਇਹੀ ਮਿਲੇ ਕਿ ਸਾਨੂੰ ਮਾਣ ਮਹਿਸੂਸ ਹੁੰਦਾ ਸੀ Gurlove Creations ਤੋਂ ਆਪਣੇ ਕੱਪੜੇ ਬਣਾਉਣੇ ਆ। ਇਹ ਮਾਣ ਤੁਹਾਨੂੰ ਹਮੇਸ਼ਾ ਹੀ ਰਹੇਗਾ ਤੇ ਇਹ ਦਿਨੋਂ ਦਿਨ ਵੱਧਦਾ ਜਾਏਗਾ। ਮੈਂ ਇੱਕ ਵਾਅਦਾ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਕਿ ਦਸੰਬ ਦੋ ਹਜ਼ਾਰ ਤੇਈ ਦੇ ਦਸੰਬਰ ਤੱਕ ਜਿੰਨੇ ਵੀ ਕਸਟਮਰ ਸਾਡੇ ਨਾਲ ਜੁੜਨਗੇ, ਰੈਗੂਲਰ ਰਹਿਣਗੇ, ਉਹਨਾਂ ਨੂੰ ਵੀ ਆਈ ਪੀ ਟਰੀਟਮੈਂਟ ਦਿੱਤਾ ਜਾਏਗਾ। ਉਸ ਵੀ ਆਈ ਪੀ ਟਰੀਟਮੈਂਟ ਦੇ ਵਿੱਚ ਕੀ ਹੁੰਦਾ, ਉਹ ਕਸਟਮਰਸ ਨੂੰ ਅੱਜ ਤੱਕ, ਉਹ ਅੱਜ ਵੀਡੀਓਜ਼ ਦੇਖਦੇ ਹੋਣਗੇ ਤੇ ਇਸ ਚੀਜ਼ ਦੇ ਗਵਾਹ ਨੇ ਕਿ ਉਹਨਾਂ ਨੂੰ ਪ੍ਰਾਈਸ ਦੇ ਵਿੱਚ ਵੀ ਡਿਸਕਾਊਂਟਸ ਮਿਲਦੇ ਨੇ, ਉਹਨਾਂ ਨੂੰ ਹਰ ਡਿਜ਼ਾਈਨ ਪਹਿਲਾਂ ਦਿਖਾਇਆ ਜਾਂਦਾ, ਹਰ ਆਫਰ ਉਹਨਾਂ ਨੂੰ ਪਹਿਲਾਂ ਦਿੱਤਾ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਵੀਡੀਓਜ਼ ਪੋਸਟ ਕੀਤੀਆਂ ਜਾਂਦੀਆਂ। ਤੇ ਜਦੋਂ ਇਹ ਕੰਮ ਸਟਾਰਟ ਕੀਤਾ ਸੀ ਨਾ, ਤੇ ਮੈਨੂੰ ਕਿਹਾ ਜਾਂਦਾ ਸੀ ਕਿ ਤੂੰ ਜੱਟਾਂ ਵਾਲੇ ਦਿਮਾਗ ਨਾਲ ਚੱਲਦੀ ਆਂ ਤੇ ਐਂ ਬਿਜ਼ਨਸ ਨਹੀਂ ਹੁੰਦੇ। ਪਰ ਵਾਹਿਗੁਰੂ ਨੇ ਹਾਮੀ ਭਰਤੀ ਕਿ ਦਿਲ ਸਾਫ਼ ਹੋਣਾ ਚਾਹੀਦਾ, ਹੌਸਲੇ ਬੁਲੰਦ ਹੋਣੇ ਚਾਹੀਦੇ ਆ, ਸੋਚ ਉੱਚੀ ਹੋਣੀ ਚਾਹੀਦੀ ਆ, ਤਾਂ ਪਰਮਾਤਮਾ ਸਭ ਕੁਝ ਤੁਹਾਡੇ ਕਦਮਾਂ ਦੇ ਵਿੱਚ ਰੱਖਦਾ। ਤੇ ਇੱਥੇ ਮੈਂ ਹਰ ਇੱਕ ਔਰਤ ਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਨਾ ਸੋਚੋ ਕਿ ਸਾਡੇ ਕੋਲ ਪੈਸੇ ਨਹੀਂ ਤੇ ਅਸੀਂ ਕਾਮਯਾਬ ਨਹੀਂ ਹੋ ਸਕਦੀਆਂ, ਅਸੀਂ ਕੋਈ ਕੰਮ ਨਹੀਂ ਕਰ ਸਕਦੀਆਂ। ਜਦੋਂ ਆਪਾਂ ਬੁਟੀਕ ਸਟਾਰਟ ਕੀਤਾ ਸੀ, ਇੱਕ ਅਲਮੀਰਾ ਤੋਂ ਕੀਤਾ ਸੀ ਤੇ ਵਿਆਜ 'ਤੇ ਪੈਸੇ ਲੈ ਕੇ ਕੀਤਾ ਸੀ, ਕਿਉਂਕਿ ਮੇਰੇ ਅਸੂਲ ਕੁਛ ਹੋਰ ਹਿਸਾਬ ਦੇ ਨੇ। ਮੈਂ ਕਿਸੇ ਤੋਂ ਵੀ ਪੈਸਾ ਲੈ ਕੇ ਕੰਮ ਨਹੀਂ ਸਟਾਰਟ ਕੀਤਾ, ਘਰ ਤੋਂ ਪੈਸਾ ਨਹੀਂ ਮੰਗਿਆ। ਇਹ ਇੱਕ ਚੈਲੰਜ ਸੀ ਆਪਣੇ ਲਈ ਕਿ ਗਰੋ ਕਰਨਾ ਤਾਂ ਆਪਣੇ ਆਪ ਨੂੰ ਪਹਿਲਾਂ ਕੰਫਰਟ ਜ਼ੋਨ ਤੋਂ ਬਾਹਰ ਰੱਖਣਾ। ਜਦੋਂ ਤੁਸੀਂ ਵਿਆਜ 'ਤੇ ਪੈਸਾ ਲਿਆ ਹੁੰਦਾ ਨਾ, ਫਿਰ ਤੁਹਾਡਾ ਦਿਮਾਗ ਦਿਨ ਰਾਤ ਚੱਲਦਾ ਕਿ ਹੁਣ ਮੈਂ ਇਸ ਨੂੰ ਅਰਨ ਵੀ ਕਰਨਾ ਤੇ ਵਾਪਸ ਵੀ ਕਰਨਾ। ਤਾਂ ਇਸ ਤਰ੍ਹਾਂ ਦੇ ਨਾਲ ਸਟਾਰਟ ਹੋਇਆ ਸੀ Gurlove Creations। ਜੇਕਰ ਤੁਹਾਨੂੰ ਵੀ ਕਿਸੇ ਗਾਈਡੈਂਸ ਦੀ ਜ਼ਰੂਰਤ ਹੈ ਤਾਂ ਮੈਸੇਜ ਜ਼ਰੂਰ ਕਰਿਓ। ਬਹੁਤ ਜਲਦੀ ਤੁਹਾਡੇ ਲਈ ਇੱਕ ਆਪਾਂ ਗਾਈਡੈਂਸ ਪ੍ਰੋਗਰਾਮ ਲੈ ਕੇ ਆ ਰਹੇ ਹਾਂ। ਜਿੰਨੇ ਤੁਹਾਡੇ ਕਮੈਂਟਸ ਜ਼ਿਆਦਾ ਆਉਣਗੇ, ਉਨੀਆਂ ਜ਼ਿਆਦਾ ਜਲਦੀ ਆਪਾਂ ਉਹ ਵਾਲਾ ਤੁਹਾਡਾ ਪ੍ਰੋਗਰਾਮ ਹੈ ਜਿਹੜਾ ਉਹ ਲਾਂਚ ਕਰਾਂਗੇ। ਤੇ ਹੁਣ ਜਿਹੜੇ ਕਸਟਮਰਸ ਆਪਣੇ ਨਵੇਂ ਜੁੜ ਰਹੇ, ਉਹਨਾਂ ਨੇ ਕਹਿਣਾ ਕਿ ਤੁਸੀਂ ਸਾਡੇ ਲਈ ਕੀ ਆਫਰ ਲੈ ਕੇ ਆਏ ਹੋ, ਜਾਂ ਜੋ ਦੋ ਹਜ਼ਾਰ ਚੌਵੀ ਤੋਂ ਬਾਅਦ ਦੇ ਵਿੱਚ ਆਪਣੇ ਨਾਲ ਜੁੜੇ ਨੇ। ਤਾਂ ਜੀ ਅਸੀਂ ਤੁਹਾਨੂੰ ਦੱਸਦੇ ਹਾਂ, ਦੋ ਹਜ਼ਾਰ ਤੇਈ ਤੱਕ ਵਾਲਿਆਂ ਨੂੰ, ਜਿਨ੍ਹਾਂ ਨੂੰ ਆਪਾਂ ਵੀ ਆਈ ਪੀ ਕੈਟਾਗਰੀ ਦੇ ਵਿੱਚ ਰੱਖਿਆ ਸੀ, ਉਹਨਾਂ ਨੂੰ ਆਪਾਂ ਸ਼ਿਫਟ ਕਰ ਰਹੇ ਹਾਂ V V I P category, very very important person ਦੇ ਵਿੱਚ, ਤੇ ਤੁਹਾਨੂੰ ਲੈ ਕੇ ਆ ਰਹੇ ਹਾਂ ਵੀ ਆਈ ਪੀ ਕੈਟਾਗਰੀ ਦੇ ਵਿੱਚ। ਜੇਕਰ ਤੁਸੀਂ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਸਾਡੇ ਨਾਲ ਜੁੜਨਗੇ, ਜਿੰਨੇ ਵੀ ਕਸਟਮਰਸ ਰੈਗੂਲਰ ਰਹਿਣਗੇ, ਤਾਂ ਉਹਨਾਂ ਨੂੰ ਵੀ ਆਈ ਪੀ ਟਰੀਟਮੈਂਟ ਦਿੱਤਾ ਜਾਏਗਾ। ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇਹ ਟਰੀਟਮੈਂਟ ਤੁਹਾਨੂੰ ਕਿੱਦਾਂ ਤੇ ਕਿਵੇਂ ਮਿਲੇਗਾ। ਠੀਕ ਹੈ ਜੀ, ਫਿਰ ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖੋ।